ਸਤਿ ਸ਼੍ਰੀ ਅਕਾਲ ਜੀ, ਭਗਵਤੀ ਕੰਪੀਟੀਸ਼ਨ ਕਲਾਸਿਸ ਮਾਨਸਾ ਤੋਂ ਮੈਂ ਪ੍ਰੋਫੈਸਰ ਆਕਾਸ਼ਦੀਪ ਸ਼ਰਮਾ। ਪੰਜਾਬੀ ਟ੍ਰਿਬਿਊਨ ਅਖਬਾਰ ਦੇ ਵਿੱਚ ਜੰਮੂ ਕਸ਼ਮੀਰ ਚੋਣਾਂ, ਜੰਮੂ ਕਸ਼ਮੀਰ ਇਲੈਕਸ਼ਨ ਹੈ ਨਾ, ਅਸੈਂਬਲੀ ਇਲੈਕਸ਼ਨ ਦੇ ਸੰਬੰਧ ਵਿੱਚ ਇੱਕ ਐਡੀਟੋਰੀਅਲ ਪੇਜ 'ਤੇ ਸੰਪਾਦਕੀ ਜਿਹੜੀ ਹੈ ਪਬਲਿਸ਼ ਹੋਈ ਹੈ। ਆਪਾਂ ਉਹਦੇ ਬਾਰੇ ਵਿਚਾਰ ਚਰਚਾ ਕਰਦੇ ਹਾਂ। ਆਓ ਪੜ੍ਹੀਏ ਜੀ। ਇਤਿਹਾਸਕ ਧਾਰਾ ਤਿੰਨ ਸੌ ਸੱਤਰ ਖਤਮ ਹੋਣ ਤੋਂ ਬਾਅਦ ਜੰਮੂ ਕਸ਼ਮੀਰ ਵਿੱਚ ਹੋਣ ਜਾ ਰਹੀਆਂ ਪਹਿਲੀਆਂ ਵਿਧਾਨ ਸਭਾ ਚੋਣਾਂ ਜਿਵੇਂ ਜਿਵੇਂ ਨੇੜੇ ਆ ਰਹੀਆਂ ਹਨ, ਸਿਆਸੀ ਹੱਲੇ, ਮਤਲਬ ਕਿ ਹਮਲੇ ਨੇ ਜਿਹੜੇ ਉਹ ਤਿੱਖੇ ਹੋ ਰਹੇ ਨੇ। ਫਸਟ ਅਸੈਂਬਲੀ ਇਲੈਕਸ਼ਨ ਆ ਰਹੇ ਨੇ ਤਿੰਨ ਸੌ ਸੱਤਰ ਧਾਰਾ ਖਤਮ ਹੋਣ ਤੋਂ ਬਾਅਦ। ਇਹ ਵਿਦਿਆਰਥੀ ਥੋੜ੍ਹਾ ਜਿਹਾ ਨੋਟ ਕਰ ਲੈਣ। ਤਿੰਨ ਸੌ ਸੱਤਰ ਜਿਹੜੀ ਧਾਰਾ ਹੈ ਜੰਮੂ ਤੇ ਕਸ਼ਮੀਰ ਵਿੱਚ ਖਤਮ ਕਰ ਦਿੱਤੀ ਸੀ ਭਾਜਪਾ ਸਰਕਾਰ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਇਹ first assembly election to be held in Jammu and Kashmir, ਪਹਿਲੀਆਂ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਜੰਮੂ ਕਸ਼ਮੀਰ ਦੇ ਵਿੱਚ। ਕਦੋਂ? ਇਤਿਹਾਸਕ ਧਾਰਾ ਤਿੰਨ ਸੌ ਸੱਤਰ ਖਤਮ ਹੋਣ ਤੋਂ ਬਾਅਦ, ਹਿਸਟੋਰਿਕ ਆਰਟੀਕਲ ਤਿੰਨ ਸੌ ਸੱਤਰ, ਓਕੇ। ਤੇ ਬੜੇ ਪੋਲੀਟੀਕਲ ਅਟੈਕਸ ਹੋ ਰਹੇ ਨੇ ਪਾਰਟੀਆਂ ਵੱਲੋਂ ਇੱਕ ਦੂਸਰੇ ਤੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼ਨੀਚਰਵਾਰ ਡੋਡਾ ਜ਼ਿਲ੍ਹੇ ਦੇ ਵਿੱਚ ਹੋਈ ਇੱਕ ਚੋਣ ਰੈਲੀ ਦੌਰਾਨ ਖੇਤਰ ਦੇ ਰਾਜਨੀਤਿਕ ਪਰਿਵਾਰ ਉੱਤੇ ਤਿੱਖਾ ਨਿਸ਼ਾਨਾ ਸੇਧਿਆ। ਠੀਕ ਹੈ ਜੀ। ਨਰਿੰਦਰ ਮੋਦੀ ਜੀ ਨੇ ਜੰਮੂ ਕਸ਼ਮੀਰ ਦੇ ਵਿੱਚ ਪੋਲੀਟੀਕਲ ਨੈਪੋਟਿਜ਼ਮ ਜਿਹੜਾ ਹੈ ਕਾਫੀ ਵੱਡਾ ਜਿਹੜਾ ਹੈ ਉਹਨਾਂ ਨੇ ਸ਼ਬਦਾਵਲੀ ਹਮਲੇ ਕੀਤੇ ਨੇ। ਉਹਨਾਂ ਨੇ ਕਹਿੰਦੇ ਉਹਨਾਂ ਨੇ ਸਿੱਧੇ ਤੌਰ ਉੱਤੇ ਕਾਂਗਰਸ ਕਾਂਗਰਸ ਪਾਰਟੀ ਅਤੇ ਨੈਸ਼ਨਲ ਕਾਨਫਰੰਸ ਐਨ ਸੀ ਤੇ ਪੀਪਲਜ਼ ਡੈਮੋਕ੍ਰੈਟਿਕ ਪੀ ਡੀ ਪੀ ਨੂੰ ਨਿਸ਼ਾਨਾ ਬਣਾਇਆ ਜੀ ਨਰਿੰਦਰ ਮੋਦੀ ਨੇ। ਠੀਕ ਹੈ।
ਡਾਇਰੈਕਟਲੀ ਟਾਰਗੇਟ ਕੀਤਾ ਉਹਨਾਂ ਨੇ ਕਿਸ ਕਿਸ ਨੂੰ? ਕਾਂਗਰਸ ਨੂੰ ਤੇ ਜਿਹੜੀ ਹੈਗੀ ਆ ਨੈਸ਼ਨਲ ਕਾਨਫਰੰਸ, ਯਾਨੀ ਕਿ N C, and People's Democratic Party P D P ਨੂੰ ਨਿਸ਼ਾਨਾ ਬਣਾਇਆ ਇਸ ਪਰਿਵਾਰਵਾਦੀ ਰਾਜਨੀਤੀ ਲਈ ਜਿਹੜੀ ਜੰਮੂ ਤੇ ਕਸ਼ਮੀਰ ਦੇ ਵਿੱਚ ਹੁੰਦੀ ਹੈ ਜੀ। ਉਹਨਾਂ ਨੇ ਕਿਹਾ ਕਿ ਲੋਕਾਂ ਦੇ ਹਿੱਤਾਂ ਨਾਲੋਂ ਪਰਿਵਾਰਾਂ ਨੂੰ ਵੱਧ ਤਰਜੀਹ ਦਿੱਤੀ ਜਾ ਰਹੀ ਹੈ ਇਹਨਾਂ ਪਾਰਟੀਆਂ ਵੱਲੋਂ ਕਾਫੀ ਲੰਮੇ ਸਮੇਂ ਤੋਂ। ਜੰਮੂ ਤੇ ਕਸ਼ਮੀਰ ਦੇ ਮਾੜੇ ਹਾਲਾਤਾਂ ਲਈ ਉਹਨਾਂ ਨੇ ਇਹਨਾਂ ਤਿੰਨਾਂ ਪਾਰਟੀਆਂ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਉਹਨਾਂ ਦਾਅਵਾ ਕੀਤਾ ਕਿ ਇਸ ਪਰਿਵਾਰਵਾਦ ਦੀ ਸਿਆਸਤ ਨੇ ਖੇਤਰ ਨੂੰ ਖੋਖਲਾ ਕੀਤਾ ਹੈ ਤੇ ਤਰੱਕੀ ਵਿੱਚ ਵੀ ਅੜਿੱਕਾ ਪਾਇਆ ਹੈ। ਨਰਿੰਦਰ ਮੋਦੀ ਕਹਿੰਦਾ ਹੈ, ਕਹਿੰਦੇ ਵੀ ਪਰਿਵਾਰਵਾਦ ਦੀ ਸਿਆਸਤ ਨੇ ਖੇਤਰ ਨੂੰ ਖੋਖਲਾ ਕੀਤਾ, ਤਰੱਕੀ ਦੇ ਵਿੱਚ ਅੜਿੱਕਾ ਪਾਇਆ ਉਹਨਾਂ ਨੇ। ਠੀਕ ਹੈ ਜੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਭਾਜਪਾ ਹੀ ਇੱਕੋ ਇੱਕ ਰਾਜਨੀਤਿਕ ਸ਼ਕਤੀ ਹੈ। ਨਰਿੰਦਰ ਮੋਦੀ ਕਹਿੰਦੇ ਭਾਜਪਾ ਹੀ ਇੱਕੋ ਇੱਕ ਰਾਜਨੀਤਿਕ ਸ਼ਕਤੀ ਹੈ। B J P is the only political force ਜੋ ਇਸ ਤਰ੍ਹਾਂ ਦੇ ਢਾਂਚੇ ਨੂੰ ਖਤਮ ਕਰ ਸਕਦੀ ਹੈ। ਕਿਸ ਤਰ੍ਹਾਂ ਦੇ? ਜਿਹੜਾ ਪਰਿਵਾਰਵਾਦ ਦਾ ਢਾਂਚਾ ਪੋਲੀਟੀਕਲ ਪਾਰਟੀ ਨੇ ਉੱਥੇ ਚਲਾਇਆ ਹੋਇਆ ਹੈ। ਕਹਿੰਦਾ B J P is the only political force that can eliminate such structure. ਇਸ ਤਰ੍ਹਾਂ ਦੇ ਢਾਂਚੇ ਨੂੰ ਖਤਮ ਕਰ ਸਕਦੀ ਹੈ ਤੇ ਨੌਜਵਾਨਾਂ ਦੀ ਅਗਵਾਈ 'ਚ ਇੱਕ ਨਵੀਂ ਸ਼ੁਰੂਆਤ ਦੇ ਕੇ ਵਿਕਾਸ ਉੱਤੇ ਧਿਆਨ ਕੇਂਦਰਿਤ ਕਰ ਸਕਦੀ ਹੈ। ਆਹ ਦੇਖੋ ਜੀ, ਠੀਕ ਹੈ। ਤੇ ਆਗਾਮੀ ਚੋਣਾਂ ਜੰਮੂ ਕਸ਼ਮੀਰ ਲਈ ਕਹਿੰਦੇ ਜੀ ਬਹੁਤ ਮਹੱਤਵਪੂਰਨ ਸਾਬਤ ਹੋਣਗੀਆਂ। ਕਿਉਂ? ਕਿਉਂਕਿ ਧਾਰਾ ਤਿੰਨ ਸੌ ਸੱਤਰ ਖਤਮ ਕਰਕੇ ਭਾਜਪਾ ਖੁਦ ਨੂੰ ਖੇਤਰ ਵਿੱਚ ਇੱਕ ਪ੍ਰਮੁੱਖ ਤਾਕਤ ਵਜੋਂ ਸਥਾਪਿਤ ਕਰਨ ਦੀ ਚਾਹਵਾਨ ਹੈ ਚਾਹਵਾਨ ਹੈ ਠੀਕ ਹੈ ਜੀ। ਧਾਰਾ ਤਿੰਨ ਸੌ ਸੱਤਰ ਨੂੰ ਜੰਮੂ ਕਸ਼ਮੀਰ ਦੇ ਵਿੱਚ ਕਿਸ ਨੇ ਖਤਮ ਕੀਤਾ ਸੀ? ਭਾਜਪਾ ਪਾਰਟੀ ਦੀ ਸਰਕਾਰ ਨੇ। ਇਸ ਮੰਤਵ ਦੀ ਪੂਰਤੀ ਲਈ ਪਾਰਟੀ ਨੇ ਵੋਟਰਾਂ ਨੂੰ ਸ਼ਾਂਤੀ, ਸਥਿਰਤਾ ਤੇ ਆਰਥਿਕ ਤਰੱਕੀ ਦਾ ਸੁਪਨਾ ਦਿਖਾਇਆ ਹੈ। To fulfill this purpose, the party has shown the voters a dream of peace.
ਵੋਟਰਾਂ ਨੂੰ, ਜੰਮੂ ਕਸ਼ਮੀਰ ਦੇ ਵੋਟਰਾਂ ਨੂੰ ਸ਼ਾਂਤੀ, ਸਥਿਰਤਾ ਤੇ ਆਰਥਿਕ ਤਰੱਕੀ ਦਾ ਸੁਪਨਾ ਦਿਖਾਇਆ। ਮੋਦੀ ਨੇ ਜ਼ੋਰ ਦਿੱਤਾ ਹੈ ਕਿ ਸਿਰਫ ਭਾਜਪਾ ਹੀ ਉੱਚੀ ਬੇਰੁਜ਼ਗਾਰੀ ਦਰ ਦਾ ਹੱਲ ਕਰਕੇ ਅਤੇ ਖੇਤਰ ਵਿੱਚ ਨਿਵੇਸ਼ ਲਿਆ ਕੇ ਅਰਥਪੂਰਨ ਬਦਲਾਅ ਲਿਆ ਸਕਦੀ ਹੈ। Stability and economic progress just ਕਹਿੰਦੇ ਵੀ ਭਾਜਪਾ ਗਵਰਨਮੈਂਟ ਹੀ ਕਰ ਸਕਦੀ ਹੈ। ਜੇ ਤੁਸੀਂ ਇਹਨਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਜੰਮੂ ਦੇ ਕਸ਼ਮੀਰ ਦੇ ਵਿੱਚ ਭਾਜਪਾ ਦੀ ਸਰਕਾਰ ਲੈ ਕੇ ਆਓਗੇ ਲੋਕੋ, ਤਾਂ ਤੁਹਾਡੀਆਂ ਮੁਸੀਬਤਾਂ ਦਾ ਹੱਲ ਸਿਰਫ ਤੇ ਸਿਰਫ ਭਾਜਪਾ ਪਾਰਟੀ ਹੀ ਕਰ ਸਕਦੀ ਹੈ। ਇਹ ਗੱਲ ਨਰਿੰਦਰ ਮੋਦੀ ਜੀ ਨੇ ਰੈਲੀ ਦੌਰਾਨ ਕਹੀ ਹੈ। ਪ੍ਰਧਾਨ ਮੰਤਰੀ ਦਾ ਬਿਆਨ ਕਿ ਅੱਤਵਾਦ ਆਖਰੀ ਸਾਹ ਲੈ ਰਿਹਾ ਹੈ, ਅੱਤਵਾਦ ਆਖਰੀ ਸਾਹ ਲੈ ਰਿਹਾ ਹੈ। Extremism is taking its last breath. ਅੱਤਵਾਦ ਆਖਰੀ ਸਾਹ ਲੈ ਰਿਹਾ ਹੈ ਕਹਿੰਦਾ ਹੁਣ, ਕਿਉਂ ਅਸੀਂ ਆਉਣ ਵਾਲੇ ਆ, ਕਹਿੰਦਾ ਭਾਜਪਾ ਦੀ ਸਰਕਾਰ ਬਣਨੀ ਆ, ਉਸ ਪੁਆਇੰਟ ਆਫ View ਤੋਂ ਗੱਲ ਕਰ ਰਹੇ ਨੇ। ਕਹਿੰਦਾ ਸੁਰੱਖਿਆ ਉੱਤੇ ਭਾਜਪਾ ਵੱਲੋਂ ਲਾਏ ਜਾ ਰਹੇ ਜ਼ੋਰ ਨੂੰ ਦਰਸਾਉਂਦਾ ਹੈ। ਪ੍ਰਧਾਨ ਮੰਤਰੀ ਦਾ ਬਿਆਨ, ਇਹ ਬਿਆਨ ਕਿ ਅੱਤਵਾਦ ਆਖਰੀ ਸਾਹ ਲੈ ਰਿਹਾ ਹੈ, ਸੁਰੱਖਿਆ ਉੱਤੇ ਭਾਜਪਾ ਵੱਲੋਂ ਲਾਏ ਜਾ ਰਹੇ ਜ਼ੋਰ ਨੂੰ ਦਰਸਾਉਂਦਾ ਹੈ, ਜੋ ਕਿ ਖੇਤਰੀ ਲੋਕਾਂ ਦਾ ਸਭ ਤੋਂ ਵੱਡਾ ਭੈ ਹੈ ਤੇ ਦਹਾਕਿਆਂ ਤੋਂ ਇਲਾਕਾ ਦਹਿਸ਼ਤਗਰਦੀ ਦੇ ਨਾਲ ਗ੍ਰਸਤ ਹੈ। ਜੰਮੂ ਕਸ਼ਮੀਰ ਜਿਹੜਾ ਕਿ ਦਹਿਸ਼ਤਗਰਦੀ ਦੇ ਨਾਲ ਕਿੰਨੇ ਸਮਿਆਂ ਤੋਂ has been plagued by regional terrorism, ਕਿੰਨੇ ਸਮਿਆਂ ਤੋਂ ਦਹਿਸ਼ਤਗਰਦੀ ਦੇ ਨਾਲ ਗ੍ਰਸਤ ਹੈ। ਭਾਜਪਾ ਸਰਕਾਰ ਕਹਿ ਰਹੀ ਹੈ ਵੀ ਅਸੀਂ ਲਗਾਤਾਰ ਜੰਮੂ ਕਸ਼ਮੀਰ ਦੀ ਸੁਰੱਖਿਆ ਦੇ ਲਈ ਯਤਨਸ਼ੀਲ ਹਾਂ ਤੇ ਹੁਣ ਤੁਸੀਂ ਜਿੱਥੇ ਸਾਨੂੰ ਕੇਂਦਰ ਸਰਕਾਰ ਦੇ ਵਿੱਚ ਮੌਕਾ ਦਿੱਤਾ ਹੈ ਸੱਤਾ 'ਚ ਦੁਬਾਰਾ ਆਉਣ ਦਾ, ਸਾਨੂੰ ਜੰਮੂ ਕਸ਼ਮੀਰ ਦੀ ਅਸੈਂਬਲੀ ਇਲੈਕਸ਼ਨ ਦੇ ਵਿੱਚ ਵੀ ਜਿਤਾਓ, ਸਾਡੀ ਇਸ ਸੂਬੇ ਦੇ ਵਿੱਚ ਸਰਕਾਰ ਬਣਾਓ ਤਾਂ ਜੋ ਇਸ ਸੂਬੇ ਨੂੰ ਸ਼ਾਂਤੀ ਸਥਿਰਤਾ ਦੇਈਏ ਤੇ ਇੱਥੋਂ ਅੱਤਵਾਦ ਦਾ ਹਮੇਸ਼ਾ ਲਈ ਖਾਤਮਾ ਕਰੀਏ ਤੇ ਬੇਰੁਜ਼ਗਾਰੀ ਨੂੰ ਇਸ ਸੂਬੇ ਦੇ ਵਿੱਚੋਂ ਖਤਮ ਕਰੀਏ। ਅੱਗੇ ਪੰਜਾਬੀ ਟ੍ਰਿਬਿਊਨ ਦੀ ਇਹ ਆਪਾਂ ਸੰਪਾਦਕੀ ਪੜ੍ਹ ਰਹੇ ਹਾਂ ਜੀ। ਕਹਿੰਦੇ ਹਾਲਾਂਕਿ ਚੋਣ ਮੁਕਾਬਲਾ ਇੱਕ ਪਾਸੜ ਰਹਿਣ ਦੀ ਸੰਭਾਵਨਾ ਬਹੁਤ ਘੱਟ ਹੈ। ਸਾਰੀਆਂ ਪਾਰਟੀਆਂ ਦੇ ਵਿੱਚ ਪੂਰਾ ਮੁਕਾਬਲਾ ਹੈ ਜੀ, ਠੀਕ ਹੈ ਨਾ।
ਹਾਂਜੀ, ਹਾਲਾਂਕਿ ਕਹਿੰਦੇ ਜਿਹੜਾ ਚੋਣ ਮੁਕਾਬਲਾ ਹੈ, ਇਲੈਕਸ਼ਨ ਕੰਟੈਸਟ ਹੈ, ਇੱਕ ਪਾਸੜ ਰਹਿਣ ਦੀ ਸੰਭਾਵਨਾ ਬਹੁਤ ਘੱਟ ਹੈ। ਇਹ ਨਹੀਂ ਹੈ ਕਿ ਕੋਈ ਇੱਕ ਪਾਰਟੀ ਹੀ ਸਪਸ਼ਟ ਬਹੁਮਤ ਲੈ ਜੂਗੀ, ਨਹੀਂ, ਬੜਾ ਫਸਵਾਂ ਮੁਕਾਬਲਾ ਹੋਇਆ ਹੋਇਆ ਉੱਥੇ। ਨੈਸ਼ਨਲ ਕਾਨਫਰੰਸ ਐਨ ਸੀ ਤੇ ਪੀ ਡੀ ਪੀ ਵਰਗੀਆਂ ਖੇਤਰੀ ਪਾਰਟੀਆਂ ਨੇ ਕਾਂਗਰਸ ਦੇ ਨਾਲ ਏਕਾ ਕੀਤਾ ਹੋਇਆ ਜੀ। ਇਹ ਨੋਟ ਕਰ ਲਿਓ ਵਿਦਿਆਰਥੀਓ, ਨੈਸ਼ਨਲ ਕਾਨਫਰੰਸ ਤੇ ਪੀ ਡੀ ਪੀ ਇਹ ਦੋਨੇ ਜਿਹੜੀਆਂ ਉੱਥੋਂ ਦੀਆਂ ਰੀਜ਼ਨਲ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਨੇ ਕਾਂਗਰਸ ਦੇ ਨਾਲ ਏਕਾ ਕੀਤਾ ਹੋਇਆ ਤੇ ਜੰਮੂ ਕਸ਼ਮੀਰ ਦੇ ਵਿਸ਼ੇਸ਼ ਦਰਜੇ ਨੂੰ ਬਹਾਲ ਕਰਾਉਣ ਦਾ ਅਹਿਦ ਲਿਆ ਹੋਇਆਗਾ ਉਹਨਾਂ ਨੇ। ਠੀਕ ਹੈ ਜੀ, ਉਹਨਾਂ ਨੇ ਕਿਹਾ ਵੀ ਅਸੀਂ ਜੰਮੂ ਕਸ਼ਮੀਰ ਦਾ ਵਿਸ਼ੇਸ਼ ਦਰਜਾ ਜਿਹੜਾ ਹੈ, restore the special status of Jammu and Kashmir, P D P and Congress। ਠੀਕ ਹੈ ਜੀ, ਇਹਨਾਂ ਨੇ ਕਿਹਾ ਵੀ ਅਸੀਂ ਉਸ ਸਪੈਸ਼ਲ ਸਟੇਟਸ ਨੂੰ, ਜੰਮੂ ਤੇ ਕਸ਼ਮੀਰ ਦੇ ਸਪੈਸ਼ਲ ਸਟੇਟਸ ਨੂੰ ਰੀਸਟੋਰ ਕਰਾਂਗੇ। ਧਾਰਾ ਤਿੰਨ ਸੌ ਸੱਤਰ ਦੇ ਖਾਤਮੇ ਦੇ ਨਾਲ ਹੀ ਇਹ ਵਿਸ਼ੇਸ਼ ਦਰਜਾ ਵੀ ਕਿਉਂਕਿ ਖਤਮ ਕਰ ਦਿੱਤਾ ਗਿਆ ਸੀ। ਜੰਮੂ ਕਸ਼ਮੀਰ ਨੂੰ ਜਿਹੜਾ ਵਿਸ਼ੇਸ਼ ਰਾਜ ਦਾ ਦਰਜਾ ਮਿਲਿਆ ਹੋਇਆ ਸੀ ਜੀ, ਉਹ ਜਦੋਂ ਭਾਜਪਾ ਸਰਕਾਰ ਨੇ ਧਾਰਾ ਤਿੰਨ ਸੌ ਸੱਤਰ ਖਤਮ ਕਰ ਦਿੱਤੀ ਸੀ ਤਾਂ ਉਹਦੇ ਨਾਲ ਹੀ ਰਾਜ ਨੂੰ ਮਿਲਿਆ ਹੋਇਆ ਵਿਸ਼ੇਸ਼ ਰਾਜ ਦਾ ਜਿਹੜਾ ਦਰਜਾ ਸੀ, ਸਪੈਸ਼ਲ ਸਟੇਟਸ ਸਪੈਸ਼ਲ ਸਟੇਟਸ ਸੀ ਜਿਹੜਾ ਸਟੇਟ ਨੂੰ ਮਿਲਿਆ ਹੋਇਆ, ਉਹ ਖਤਮ ਹੋ ਗਿਆ ਸੀ। ਸੋ ਹੁਣ ਇਹ ਨੈਸ਼ਨਲ ਕਾਨਫਰੰਸ, ਪੀਡੀਪੀ ਤੇ ਕਾਂਗਰਸ ਕਹਿ ਰਹੀਆਂ ਨੇ ਵੀ ਅਸੀਂ ਜੰਮੂ ਕਸ਼ਮੀਰ ਨੂੰ ਵਿਸ਼ੇਸ਼ ਰਾਜ ਦਾ ਜਿਹੜਾ ਦਰਜਾ ਖਤਮ ਕੀਤਾ ਗਿਆ ਸੀ ਤਿੰਨ ਸੌ ਸੱਤਰ ਧਾਰਾ ਦੇ ਤਹਿਤ, ਉਹਨੂੰ ਬਹਾਲ ਕਰਾਵਾਂਗੇ। ਕਾਂਗਰਸ ਨੇ ਅਹਿਦ ਕੀਤਾ ਹੈ, ਕਾਂਗਰਸ ਨੇ ਅਹਿਦ ਕੀਤਾ ਹੈ ਕਿ ਇਹ ਸੰਪੂਰਨ ਰਾਜ ਦਾ ਦਰਜਾ ਬਹਾਲ ਕਰਾਏਗੀ, ਜਦੋਂ ਕਿ ਐਨਸੀ ਅਤੇ ਪੀਡੀਪੀ ਨੇ ਖੇਤਰ ਦੀ ਪਛਾਣ ਅਤੇ ਜਮਹੂਰੀ ਹੱਕਾਂ ਨੂੰ ਬਚਾਉਣ ਤੇ ਧਿਆਨ ਕੇਂਦਰਿਤ ਕੀਤਾ ਹੈ। ਠੀਕ ਹੈ ਜੀ, ਸੋ ਐਨਸੀ ਤੇ ਜਿਹੜੀ ਪੀਡੀਪੀ ਨੇ have focused on protecting the regional identity and democratic rights, democratic rights, ਜਮਹੂਰੀ ਹੱਕਾਂ ਨੂੰ। ਕਾਂਗਰਸ ਨੇ ਤਾਂ ਇਹ ਵਚਨ ਲਿਆ। ਵੈਸੇ ਤਾਂ ਤਿੰਨਾਂ ਨੇ ਪਾਰਟੀਆਂ ਨੇ ਏਕਾ ਕੀਤਾ ਆ। ਕਾਂਗਰਸ ਕਹਿੰਦੀ ਵੀ ਅਸੀਂ ਸੰਪੂਰਨ ਰਾਜ ਦਾ ਦਰਜਾ ਬਹਾਲ ਕਰਾਵਾਂਗੇ, ਜਦੋਂ ਕਿ ਐਨਸੀ ਤੇ ਪੀਡੀਪੀ ਨੇ ਖੇਤਰ ਦੀ ਪਹਿਚਾਨ ਖੇਤਰ ਦੀ ਪਹਿਚਾਨ, ਰੀਜਨਲ ਆਇਡੈਂਟੀਟੀ ਤੇ ਜਮਹੂਰੀ ਹੱਕ, ਲੋਕਾਂ ਦੇ ਡੈਮੋਕ੍ਰੈਟਿਕ ਰਾਈਟਸ ਦੇ ਲਈ ਜਿਹੜਾ ਹੈ ਬਚਾਉਣ ਤੇ ਧਿਆਨ ਕੇਂਦਰ ਕੀਤਾ, ਫੋਕਸ ਕੀਤਾ ਉਹਨਾਂ ਨੇ। ਠੀਕ ਹੈ ਜੀ, ਸੋ ਇਹਨਾਂ ਤਿੰਨਾਂ ਪਾਰਟੀ ਇਹਨਾਂ ਦਾ ਗੱਠਜੋੜ ਭਾਜਪਾ ਦੇ ਵਿਕਾਸ ਦੇ ਬਿਰਤਾਂਤ ਨੂੰ ਟੱਕਰ ਦੇਵੇਗਾ ਤੇ ਨਾਲ ਹੀ ਭਾਜਪਾ ਵੱਲੋਂ ਖੁਦ ਨੂੰ ਖੇਤਰੀ ਖੁਦਮੁਖਤਿਆਰੀ ਦਾ ਰੱਖਿਅਕ ਦੱਸੇ ਜਾਣ ਦਾ ਵੀ ਮੁਕਾਬਲਾ ਕਰੇਗਾ। ਠੀਕ ਹੈ ਜੀ। ਸੋ ਜੋ ਅਲਾਇੰਸ ਹੈ ਕਾਂਗਰਸ ਦਾ, ਐਨਸੀ ਦਾ, P D P the, will also try to take advantage of the local opposition against the central government policies. Okay. ਇਹਨਾਂ ਦਾ ਗੱਠਜੋੜ ਜਿਹੜਾ ਹੈ ਭਾਜਪਾ ਦੇ ਵਿਕਾਸ ਨੂੰ ਟੱਕਰ ਦੇਵੇਗਾ, ਨਾਲ ਹੀ ਭਾਜਪਾ ਵੱਲੋਂ ਖੁਦ ਨੂੰ ਖੇਤਰੀ ਖੁਦਮੁਖਤਿਆਰੀ ਦਾ ਰੱਖਿਅਕ ਦੱਸੇ ਜਾਣ ਦਾ ਵੀ ਮੁਕਾਬਲਾ ਕਰੇਗਾ। ਠੀਕ ਹੈ ਜੀ। ਸੋ ਕਾਂਗਰਸ, ਐਨਸੀ ਤੇ ਪੀਡੀਪੀ ਦਾ ਗੱਠਜੋੜ ਕੇਂਦਰ ਸਰਕਾਰ ਦੀਆਂ ਨੀਤੀਆਂ ਖਿਲਾਫ ਮੁਕਾਮੀ ਵਿਰੋਧ ਦਾ ਲਾਹਾ ਲੈਣ ਦੀ ਵੀ ਕੋਸ਼ਿਸ਼ ਕਰੇਗਾ। ਇਹ ਚੋਣਾਂ ਆਖਰ ਵਿੱਚ ਤੈਅ ਕਰਨਗੀਆਂ ਕਿ ਕੀ ਵੋਟਰ ਅੱਤਵਾਦ ਮੁਕਤ ਖੁਸ਼ਹਾਲ ਜੰਮੂ ਕਸ਼ਮੀਰ ਦੇ ਮੋਦੀ ਦੇ ਸੁਪਨੇ ਨੂੰ ਅਪਣਾਉਂਦੇ ਨੇ ਜਾਂ ਫਿਰ ਰਵਾਇਤੀ ਖੇਤਰੀ ਤਾਕਤਾਂ ਪ੍ਰਤੀ ਹੀ ਵਫਾਦਾਰ ਬਣੇ ਰਹਿਣਗੇ। ਇਹ ਚੋਣਾਂ ਦੱਸਣਗੀਆਂ ਜੀ। ਠੀਕ ਹੈ, ਇਹੀ ਚੋਣਾਂ ਨੇ ਜਿਹੜੀਆਂ ਤੈਅ ਕਰਨਗੀਆਂ। These elections will ultimate decide, Ki Ki decide ਕਰਨਗੀਆਂ? ਕਿ ਵੋਟਰ ਅੱਤਵਾਦ ਮੁਕਤ ਖੁਸ਼ਹਾਲ, ਇਹ ਭਾਜਪਾ ਸਰਕਾਰ ਤੇ ਮਤਲਬ ਕਿ ਨਰਿੰਦਰ ਮੋਦੀ ਜੀ ਦਾ ਬੜਾ ਵੱਡਾ ਨਾਅਰਾ ਦਿੱਤਾ ਲੋਕਾਂ ਨੂੰ, ਕਹਿੰਦਾ ਵੀ ਅੱਤਵਾਦ ਮੁਕਤ ਕਰ ਦਿਆਂਗੇ ਜੰਮੂ ਕਸ਼ਮੀਰ ਨੂੰ, ਖੁਸ਼ਹਾਲ ਕਰ ਦਿਆਂਗੇ, ਸਾਰੀ ਬੇਰੁਜ਼ਗਾਰੀ ਦੂਰ ਕਰ ਦਿਆਂਗੇ ਤੇ ਇਹਨੂੰ ਇੱਕ ਤਰੱਕੀ ਵਾਲਾ ਸੂਬਾ ਬਣਾਵਾਂਗੇ। ਇਸ ਲਈ ਕਹਿੰਦੇ ਵੀ ਇਹ ਵੋਟਾਂ, these election will ultimately decide, ਇਹ ਚੋਣਾਂ ਆਖਰ ਵਿੱਚ ਤੈਅ ਕਰਨਗੀਆਂ ਕਿ ਵੋਟਰ ਅੱਤਵਾਦ ਮੁਕਤ ਖੁਸ਼ਹਾਲ ਜੰਮੂ ਕਸ਼ਮੀਰ ਦੇ ਮੋਦੀ ਦੇ ਸੁਪਨੇ ਨੂੰ ਅਪਣਾਉਂਦੇ ਨੇ ਜਾਂ ਫਿਰ ਰਵਾਇਤੀ ਖੇਤਰੀ ਤਾਕਤਾਂ ਪ੍ਰਤੀ ਹੀ, ਜਿਹੜੀਆਂ ਟ੍ਰੈਡੀਸ਼ਨਲ ਰੀਜਨਲ ਪੋਲੀਟੀਕਲ ਪਾਰਟੀਆਂ ਨੇ ਉੱਥੋਂ ਦੀਆਂ, ਠੀਕ ਹੈ, ਉਹਨਾਂ ਤਾਕਤਾਂ ਪ੍ਰਤੀ ਹੀ ਵਫਾਦਾਰ ਰਹਿੰਦੇ ਹਨ। ਇਹ ਤਾਂ ਹੁਣ ਜੰਮੂ ਕਸ਼ਮੀਰ ਦੀਆਂ ਜਿਹੜੀਆਂ ਅਸੈਂਬਲੀ ਇਲੈਕਸ਼ਨ ਨੇ ਉਹੀ ਦੱਸਣਗੀਆਂ। ਤੇ ਇਹ ਮੈਂ ਵਿਦਿਆਰਥੀਆਂ ਦੀ ਜਾਣਕਾਰੀ ਹਿੱਤ ਫੇਰ ਦੱਸ ਦਿਆਂ ਜੀ, ਇਹ ਹਿਸਟੋਰੀਕਲ ਜਿਹੜੀ ਹੈ ਧਾਰਾ ਸੀ, ਇਹ ਤਿੰਨ ਸੌ ਸੱਤਰ ਜਿਹੜੀ ਧਾਰਾ ਸੀ, ਇਹ ਖਤਮ ਹੋਣ ਤੋਂ ਬਾਅਦ ਜੰਮੂ ਕਸ਼ਮੀਰ ਦੇ ਵਿੱਚ ਹੋਣ ਵਾਲੀਆਂ ਇਹ ਪਹਿਲੀਆਂ ਵਿਧਾਨ ਸਭਾ ਚੋਣਾਂ ਨੇ। ਤੇ ਇੱਕ ਗੱਲ ਹੋਰ ਨੋਟ ਰੱਖਿਓ, ਜਦੋਂ ਭਾਜਪਾ ਗਵਰਨਮੈਂਟ ਨੇ ਇੱਥੇ ਧਾਰਾ ਤਿੰਨ ਸੌ ਸੱਤਰ ਖਤਮ ਕਰ ਦਿੱਤੀ ਸੀ, ਉਹਦੇ ਨਾਲ ਹੀ ਜਿਹੜਾ ਜੰਮੂ ਕਸ਼ਮੀਰ ਨੂੰ ਖਾਸ ਸਪੈਸ਼ਲ ਸਟੇਟ ਦਾ ਜਿਹੜਾ ਦਾ ਦਰਜਾ ਮਿਲਿਆ ਹੋਇਆ ਸੀ, ਉਹ ਵੀ ਖਤਮ ਹੋ ਗਿਆ ਸੀ। ਤੇ ਹੁਣ ਇਹ ਫਿਰ ਜਿਹੜੀਆਂ ਤਿੰਨੇ ਪਾਰਟੀਆਂ ਨੇ ਕਹਿ ਰਹੀਆਂ ਨੇ ਕਿ ਅਸੀਂ ਵਿਸ਼ੇਸ਼ ਰਾਜ ਦਾ ਦਰਜਾ ਦੁਬਾਰਾ ਬਹਾਲ ਕਰਾਵਾਂਗੇ ਜੰਮੂ ਤੇ ਕਸ਼ਮੀਰ ਦਾ, ਜਦੋਂ ਕਿ ਭਾਜਪਾ ਸਰਕਾਰ ਕਹਿ ਰਹੀ ਹੈ ਜੇ ਅਸੀਂ ਸਾਡੀ ਪਾਰਟੀ ਦੀ ਸਰਕਾਰ ਬਣਦੀ ਆ ਤਾਂ ਇਹਨਾਂ ਰਵਾਇਤੀ ਪਾਰਟੀਆਂ ਨੇ ਜੋ ਜੰਮੂ ਕਸ਼ਮੀਰ ਦੇ ਹਾਲਾਤ ਬਦਤਰ ਤੋਂ ਬਦਤਰ ਕਰਤੇ ਨੇ, ਇਸ ਨੂੰ ਦੂਰ ਕਰਕੇ ਅਸੀਂ ਜੰਮੂ ਕਸ਼ਮੀਰ ਦੇ ਵਿੱਚੋਂ ਅੱਤਵਾਦ ਨੂੰ ਹਮੇਸ਼ਾ ਲਈ ਖਤਮ ਕਰਕੇ, ਬੇਰੁਜ਼ਗਾਰੀ ਨੂੰ ਖਤਮ ਕਰਕੇ ਇਸ ਨੂੰ ਇੱਕ ਸ਼ਾਂਤੀ ਵਾਲਾ ਅਤੇ ਤਰੱਕੀ ਵਾਲਾ ਸੂਬਾ ਬਣਾਵਾਂਗੇ। ਇਹ ਲੋਕ ਹੁਣ ਉੱਥੋਂ ਦੇ ਕਿਸ ਪਾਰਟੀ ਨੂੰ ਪਸੰਦ ਕਰਦੇ ਨੇ, ਉੱਥੋਂ ਦੀਆਂ ਖੇਤਰੀ ਪਾਰਟੀਆਂ ਦੇ ਵਾਅਦਿਆਂ ਨੂੰ ਹਰੀ ਝੰਡੀ ਦਿੰਦੇ ਨੇ ਜਾਂ ਨਰਿੰਦਰ ਮੋਦੀ ਦੇ ਐਲਾਨਾਂ ਨੂੰ ਹਰੀ ਝੰਡੀ ਦਿੰਦੇ ਨੇ, ਕੀ ਹੋਵੇਗਾ ਇਹ ਜੰਮੂ ਕਸ਼ਮੀਰ ਦੀਆਂ ਇਲੈਕਸ਼ਨ, ਅਸੈਂਬਲੀ ਇਲੈਕਸ਼ਨ ਦਾ ਰਿਜ਼ਲਟ ਦੱਸੇਗਾ ਕਿ ਲੋਕਾਂ ਨੇ ਕਿਸ ਦੀ ਗੱਲ ਨੂੰ ਫਤਵਾ ਦਿੱਤਾ ਹੈ ਜੀ। ਸਤਿ ਸ਼੍ਰੀ ਅਕਾਲ ਪ੍ਰੋਫੈਸਰ ਕਾਸ਼ਦੀ ਵੱਲੋਂ ਸਭ ਨੂੰ। ਉਮੀਦ ਹੈ ਕਿ ਸਾਰਿਆਂ ਨੂੰ ਇਹ ਜਾਣਕਾਰੀ ਜਿਹੜੀ ਹੈ ਵਧੀਆ ਲੱਗੀ ਹੋਵੇਗੀ। ਆਪਾਂ ਨੇ ਪੰਜਾਬੀ ਟ੍ਰਿਬਿਊਨ ਦਾ ਧੰਨਵਾਦ ਕਰਦੇ ਹੋਏ ਅਸੀਂ ਇਹ ਜਿਹੜਾ ਹੈ ਪੰਜਾਬੀ ਟ੍ਰਿਬਿਊਨ ਦਾ ਧੰਨਵਾਦ ਕਰਦੇ ਹਾਂ। ਇਸ ਸੰਪਾਦਕੀ ਦੇ ਵਿੱਚੋਂ ਜੋ ਵੱਖ-ਵੱਖ ਪ੍ਰੀਖਿਆਵਾਂ ਹੁੰਦੀਆਂ ਨੇ ਸਾਡੇ ਪੰਜਾਬ ਅਤੇ ਭਾਰਤ ਦੇ ਵੱਖ-ਵੱਖ ਵਿਭਾਗਾਂ ਦੀਆਂ, ਉਹਦੇ ਲਈ ਵੀ ਬੜੇ ਇੰਪੋਰਟੈਂਟ ਫੈਕਟਸ ਇਸ ਐਡੀਟੋਰੀਅਲ ਪੇਜ ਦੇ ਵਿੱਚੋਂ ਉਹ ਵਿਦਿਆਰਥੀ ਉਹਦੇ ਲਈ ਇੱਥੋਂ ਜਿਹੜੀ ਹੈ ਉਹਦਾ ਫਾਇਦਾ ਉਠਾਉਣਗੇ ਜੋ ਇਸ ਨੂੰ ਪੜ੍ਹਿਆ ਹੈ ਆਪਾਂ, ਅਤੇ ਵੈਸੇ ਵੀ ਪੋਲੀਟੀਕਲ ਜਿਹੜੀ ਹੈ ਅਵੇਅਰਨੈਸ ਆਵੇਗੀ ਸਾਰਿਆਂ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ। ਭਗਵਤੀ ਕੰਪੀਟੀਸ਼ਨ ਕਲਾਸਿਸ ਮਾਨਸਾ ਦੇ YouTube channel 'ਤੇ ਵੀਡੀਓ ਅਪਲੋਡ ਕੀਤੀ ਗਈ ਹੈ। ਆਪ ਦੀ ਕੋਈ ਰਾਏ ਹੋਵੇ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ ਅਤੇ ਮੇਰੇ ਨੰਬਰਾਂ 'ਤੇ ਜੋ ਉੱਪਰ ਦਿੱਤੇ ਹੋਏ ਨੇ ਬਿਆਸੀ ਅੱਠ ਸੌ ਤੀਹ ਅਠਤਾਲੀ ਸੱਤ ਸੌ ਬਾਹਠ, nine four time eight four eight seven six one 'ਤੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਸਤਿਨਾਮ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਓਮ ਸ਼ਾਂਤੀ, ਸਿਜਦਾ, ਸਾਰਿਆਂ ਨੂੰ ਪ੍ਰਣਾਮ, ਜਿਸ ਨੂੰ ਜੋ ਚੰਗਾ ਲੱਗੇ ਜੀ। ਧੰਨਵਾਦ।